ਕਰੀਏ ਸ਼ੁਰੂ। ਨਮਸਕਾਰ, ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ। ਅੱਜ ਦੀ ਇਸ ਪੱਤਰਕਾਰ ਮਿਲਣੀ 'ਚ ਆਪ ਸਭ ਦਾ ਸਵਾਗਤ ਹੈ, ਜੀ ਆਇਆਂ ਨੂੰ। ਇਹ ਪੱਤਰਕਾਰ ਮਿਲਣੀ ਬਰਾੜ ਸਾਹਿਬ ਸ਼ੁਰੂ ਕਰਨ ਤੋਂ ਪਹਿਲੇ ਮੈਂ ਇੱਕ ਵਾਰ ਸਾਰਿਆਂ ਦਾ ਪਰਿਚੈ ਕਰਾ ਦੂੰਗਾ। ਮੇਰੇ ਨਾਲ ਸੱਜੇ ਪਾਸੇ ਬੈਠੇ ਨੇ ਦੀਪ ਢਿੱਲੋਂ ਜੀ, ਨਿਆ ਗਾਉਂ ਤੋਂ ਨੇ, ਉੱਘੇ ਸਮਾਜ ਸੇਵਕ ਨੇ, ਸਾਡੇ ਭਾਜਪਾ ਦੇ ਨੇਤਾ ਨੇ। ਨਾਲ ਬੈਠੇ ਨੇ ਸੁਰਿੰਦਰ ਕੌਲ, ਸੁਰਿੰਦਰ ਬੱਬਲ ਕੌਸ਼ਿਸ਼, ਸੁਰਿੰਦਰ ਕੌਸ਼ਿਸ਼ ਬੱਬਲ, ਅਸੀਂ ਬੱਬਲ ਦੇ ਨਾਂ ਤੇ ਜਾਣਦੇ ਹਾਂ ਤੇ ਕਾਫੀ ਮਸ਼ਹੂਰ ਨੇ ਔਰ ਨਿਆ ਗਾਉਂ ਦੇ ਜੰਪਲ ਨੇ, ਮਤਲਬ ਇਹਨਾਂ ਦਾ ਜਿਹੜਾ ਪਰਿਵਾਰ ਹੈ ਨਿਆ ਗਾਉਂ ਪਿੰਡ ਦਾ ਪਰਿਵਾਰ ਹੈਗਾ। ਨਾਲ ਪ੍ਰਮੋਦ ਜੀ ਨੇ, ਆਪ ਵੀ ਉੱਥੇ ਪਾਰਸ਼ਦ ਨੇ, ਔਰ ਨਾਲ ਬਬਲੂ ਕੋਰੀ ਜੀ ਪਾਰਸ਼ਦ ਨੇ, ਗਿਆਨ ਜੀ ਉੱਥੇ ਮਿਥਿਲਾਂਚਲ ਸਭਾ ਹੈ, ਉਹਦੇ ਮਿਥਿਲਾਂਚਲ ਛਠ ਪੂਜਾ ਸਭਾ ਹੈ, ਉਹਦੇ ਪ੍ਰਧਾਨ ਨੇ। ਸੁਸ਼ੀਲ ਰੋਹਿਲਾ ਜੀ, ਤੁਸੀਂ ਗਊ ਸੇਵਾ ਦੇ ਸਾਡੇ ਪ੍ਰਮੁੱਖ ਨੇ, ਅਤੁਲ ਅਰੋੜਾ ਜੀ ਔਰ ਇੱਥੇ ਭਾਈ ਸਾਹਿਬ ਦਿਨੇਸ਼ ਜੀ। ਅੱਜ ਦਾ ਜਿਹੜਾ ਸਾਡਾ ਮੁੱਦਾ ਹੈ ਉਹ ਆਮ ਜਨਤਾ ਨਾਲ ਜੁੜਿਆ ਮੁੱਦਾ ਹੈ ਔਰ ਪੰਜਾਬ ਸਰਕਾਰ ਵੱਲੋਂ ਇੱਕ ਨਿਰਣੇ ਹੋਣ ਜਾ ਰਿਹਾ ਹੈ ਜਿਹਦੇ ਕਰਕੇ ਲਗਭਗ 1.5-2 ਲੱਖ ਲੋਕਾਂ ਦੇ ਉੱਪਰ ਅਸਰ ਆਏਗਾ ਔਰ ਇਹ ਕਹਿਣਾ ਵੀ ਗਲਤ ਨਹੀਂ ਹੋਏਗਾ, 50,000 ਤੋਂ ਲੱਖ ਦੇ ਕਰੀਬ ਜਿਹੜੇ ਘਰ ਨੇ ਉਹਨਾਂ ਦੇ ਉੱਪਰ ਵੀ ਜਿਹੜੀ ਉਹਦੀ ਆਂਚ ਆਏਗੀ। ਆਂਚ ਆ ਸਕਦੀ ਹੈ ਉਹਨੂੰ ਰੈਗੂਲੇਸ਼ਨ ਦੇ ਮਾਮਲੇ 'ਚ ਔਰ ਆਂਚ ਆ ਸਕਦੀ ਹੈ ਤੋੜਨ ਦੇ ਮਾਮਲੇ 'ਚ। ਸਰਕਾਰਾਂ ਜਿਹੜੀਆਂ ਹੁੰਦੀਆਂ ਨੇ, ਇਹ ਸਰਕਾਰਾਂ ਜਿਹੜੇ ਸੂਬੇ ਦੇ ਵਸਨੀਕ ਹੈ ਜਾਂ ਦੇਸ਼ ਦੇ ਵਸਨੀਕ ਹੈ, ਉਹਨਾਂ ਦੇ ਭਲਾਈ ਵਾਸਤੇ, ਉਹਨਾਂ ਦੀ ਜ਼ਿੰਦਗੀ 'ਚ ਸੁਖਾਵਾਂ ਮਾਹੌਲ ਖੜਾ ਕਰਨ ਵਾਸਤੇ ਔਰ ਉਹਨਾਂ ਦਾ ਜਿਹੜੀ ਜ਼ਿੰਦਗੀ ਹੈ, ਚਾਹੇ ਪੜ੍ਹਾਈ ਹੈ ਚਾਹੇ ਹੈਲਥ ਹੈ, ਸਭ ਦੀ ਚਿੰਤਾ ਕਰਨ ਵਾਸਤੇ ਹੁੰਦੀ ਹੈ। ਪਰ ਸਰਕਾਰ ਇਸ ਵਾਸਤੇ ਨਹੀਂ ਹੁੰਦੀ ਕਿ ਜਿਹੜੇ ਬਸੇ ਹੋਏ ਪਿੰਡ ਨੇ, ਜਿਹੜੇ ਹੋਏ ਬਸੇ ਹੋਏ ਸ਼ਹਿਰ ਨੇ, ਉਹ ਕੋਈ ਇਹੋ ਜਿਹਾ ਨਿਰਣੈ ਕਰਨ ਜਿਸ ਤਰ੍ਹਾਂ ਉਜੜ ਜਾਣ। ਪੰਜਾਬ ਸਰਕਾਰ ਦਾ ਇੱਕ ਮਹਿਕਮਾ wild life department, wild life forest one ਵਿਭਾਗ ਜਿਹਨੂੰ ਕਹਿੰਦੇ ਆ, ਵਨ ਜੀਵ ਜੰਤੂ ਵਿਭਾਗ, ਇਹਨਾਂ ਨੇ ਇੱਕ ਪ੍ਰਪੋਜ਼ਲ ਪੰਜਾਬ ਸਰਕਾਰ ਨੂੰ ਫਾਰਵਰਡ ਕੀਤੀ ਹੈ, ਜਿਹੜੀ ਚੋਣਾਂ ਖਤਮ ਹੋਣ ਤੇ ਪੋਲਿੰਗ ਤੋਂ ਬਾਅਦ ਕੈਬਨਿਟ ਦੀ ਅਪਰੂਵਲ ਵਾਸਤੇ ਗਈ ਹੈ, ਜਿਹਦੇ ਅਨੁਸਾਰ ਇੱਕ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੈ, ਜਿਹੜੀ ਮਾਨਵ ਨਿਰਮਿਤ ਵਾਈਲਡ ਲਾਈਫ ਸੈਂਚੁਰੀ ਹੈ, ਉਹਦਾ ਦਾਇਰਾ ਜੋ ਉਹਦੇ ਆਸ-ਪਾਸ ਜਿਹੜਾ ਹੈਗਾ ਇੱਕ ESZ ਬਣਦਾ ਹੈ, ਈਕੋ ਸੈਂਸਿਟਿਵ ਜ਼ੋਨ ਬਣਦਾ ਹੈ, ਉਹਦਾ ਦਾਇਰਾ ਜਿਹੜਾ ਹੈ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ ਕਰਨ ਦੀ ਪ੍ਰਪੋਜ਼ਲ ਰੱਖੀ ਹੈ।
ਈਕੋ ਸੈਂਸਿਟਿਵ ਜ਼ੋਨ 100 ਮੀਟਰ ਤੋਂ ਵਧਾ ਕੇ 3 ਕਿਲੋਮੀਟਰ। ਇਹਦਾ ਭਾਵ ਹੈ ਉਹਦੇ ਅੰਦਰ ਕਾਂਸਲ ਜਿਹੜਾ ਸਾਡੇ ਪੰਜਾਬ ਅਸੈਂਬਲੀ ਦੇ ਪਿਛਲੇ ਪਾਸੇ ਆਉਂਦਾ ਹੈ, ਉਹ ਪੂਰਾ ਕਵਰ ਹੋ ਜਾਊਗਾ, ਨਿਆ ਗਾਂਵ ਕਵਰ ਹੋ ਜਾਊਗਾ, ਨਿਆ ਗਾਂਵ ਮਿਊਨਿਸਪੈਲਿਟੀ ਚ ਕਰੋਰਾ ਨਾਡਾ ਪਿੰਡ ਆਉਂਦੇ ਨੇ, ਉਹ ਕਵਰ ਹੋ ਜਾਊਗਾ, ਤੇ ਨਿਊ ਚੰਡੀਗੜ੍ਹ ਜਿਹੜਾ ਮਨੋਹਰ ਸਿੰਘ ਵਾਲੀ ਸਿਟੀ ਜਿਹੜਾ ਨੇੜੇ ਅੰਦਰ ਹੈਗਾ, ਚੰਡੀਗੜ੍ਹ ਨਾਲ ਲੱਗਦਾ ਇਲਾਕਾ, ਉਹ ਵੀ ਇਸ ਦੇ ਵਿੱਚ ਕਵਰ ਹੋ ਜਾਊਗਾ। ਇਹਦਾ ਮਤਲਬ ਇਹ ਹੋਇਆ ਜੇ ਈਕੋ ਸੈਂਸਿਟਿਵ ਜ਼ੋਨ ਇਹਨਾਂ ਨੇ 3 ਕਿਲੋਮੀਟਰ ਦਾ Sukhna wild life sanctuary declare ਕਰਤਾ, ਤੇ ਇਹਦਾ ਮਤਲਬ ਕਿ ਇਸ ਇਲਾਕੇ ਦੇ ਅੰਦਰ ਲੋਕਾਂ ਵਾਸਤੇ ਔਕੜਾਂ ਸ਼ੁਰੂ ਹੋ ਜਾਣਗੀਆਂ, ਲੋਕਾਂ ਦੀਆਂ ਜ਼ਿੰਦਗੀ ਦੇ ਅੰਦਰ ਬਹੁਤ ਵੱਡੀ ਮੁਸੀਬਤਾਂ ਸ਼ੁਰੂ ਹੋ ਜਾਣਗੀਆਂ ਔਰ ਸ਼ਾਇਦ ਲੋਕਾਂ ਦੇ ਘਰ ਤੋੜਨ ਤੱਕ ਦੀ ਨੌਬਤ ਆ ਜਾਏਗੀ। ਹੁਣ ਦੋਸਤੋ, ਇੱਥੇ ਇੱਕ ਗੱਲ ਸਮਝਣ ਵਾਲੀ ਹੈ ਵੀ ਸੁਖਨਾ ਵਾਈਲਡ ਲਾਈਫ ਸੈਂਚੁਰੀ ਕੀ ਹੈ। ਹੁਣ ਜੇ ਅਸੀਂ ਗੱਲ ਕਰਾਂਗੇ, ਸੁਖਨਾ ਵਾਈਲਡ ਲਾਈਫ ਸੈਂਚੁਰੀ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ, ਤੇ ਉਸ ਤੋਂ ਪਹਿਲੇ ਪੰਜਾਬ ਸਰਕਾਰ ਕਿਉਂ 100 ਮੀਟਰ ਤੋਂ 3 ਕਿਲੋਮੀਟਰ ਦਾ ਗੱਲ ਹੈ, ਇਹਦੇ ਉੱਪਰ ਵੀ ਚਾਨਣਾ ਪਾਉਣਾ ਚਾਹੂੰਗਾ। ਪਿਛਲੇ 10 ਸਾਲ ਤੋਂ ਲਗਾਤਾਰ ਪੰਜਾਬ ਸਰਕਾਰ ਦਾ ਵਾਈਲਡ ਲਾਈਫ ਡਿਪਾਰਟਮੈਂਟ ਜਿਹੜਾ ਹੈਗਾ, ਫੋਰੈਸਟ ਡਿਪਾਰਟਮੈਂਟ ਹੈ, ਲਗਾਤਾਰ ਕਹਿ ਰਿਹਾ ਕਿ ਸੁਖਨਾ ਈਕੋ ਸੈਂਸਿਟਿਵ ਜ਼ੋਨ ਜਿਹੜਾ ਹੈ 10 ਕਿਲੋਮੀਟਰ 300 ਮੀਟਰ ਦਾ ਹੋਣਾ ਚਾਹੀਦਾ। ਇਹ ਕਾਗਜ਼ ਬੋਲਦੇ ਨੇ, ਇਹ ਪੰਜਾਬ ਸਰਕਾਰ ਦੇ ਜਿਹੜੇ ਕਾਗਜ਼ ਨੇ ਵਾਈਲਡ ਲਾਈਫ ਡਿਪਾਰਟਮੈਂਟ ਦੇ, ਜਿਹੜੇ ਇਹਨਾਂ ਨੇ ਵੱਖ-ਵੱਖ ਥਾਵਾਂ ਦਿੱਤੇ ਆ, ਕੇਂਦਰ ਸਰਕਾਰ ਨੂੰ ਭੇਜੇ ਨੇ, ਕਈ ਜਗ੍ਹਾ ਉਹਦੇ ਮਲਟੀਪਲ ਯੂਜ਼ ਹੋ ਰਿਹਾ, ਸਭ ਜਗ੍ਹਾ 10 ਸਾਲ ਤੋਂ ਲਗਾਤਾਰ ਉਹ ਕਹਿ ਰਹੇ ਨੇ ਕਿ 100 ਮੀਟਰ ਇਹਦੀ ਦਾਇਰਾ ਹੋਣਾ ਚਾਹੀਦਾ। ਤੇ ਅੱਜ ਯਕਦਮ ਹੈ ਇੱਕ ਕਿਸੇ ਅਫਸਰ ਨੇ ਜਾਗ ਪਿਆ, ਅਫਸਰ ਦਾ ਨਾਂ ਨਹੀਂ ਲਵਾਂਗਾ ਮੈਂ, ਪਰ ਅਫਸਰ ਪੰਗੇ ਪਾਉਣ ਨੂੰ ਬਹੁਤ ਮਸ਼ਹੂਰ ਹੈ ਔਰ ਲੋਕਾਂ ਦੀਆਂ ਜ਼ਿੰਦਗੀਆਂ ਦੇ ਪ੍ਰਤੀ ਜਿਹੜਾ ਹੈ ਉਹਦੀ ਨਜ਼ਰ ਟੇਢੀ ਰਹਿੰਦੀ ਹੈ। ਉਸ ਅਫਸਰ ਨੇ ਜਾਂਦੇ ਜਾਂਦੇ ਪ੍ਰਪੋਜ਼ਲ ਬਣਾ ਗਿਆ ਤੇ 100 ਮੀਟਰ ਤੋਂ 3 ਕਿਲੋਮੀਟਰ ਕਰ ਗਿਆ। ਤੇ ਮੇਰੀ ਬੇਨਤੀ ਹੈ ਪੰਜਾਬ ਸਰਕਾਰ ਨੂੰ ਕਿ ਜਿਹੜਾ ਤੁਸੀਂ ਸਟੈਂਡ 10 ਸਾਲ ਲੈ ਕੇ ਰੱਖਿਆ, ਜਿਹੜਾ ਸਟੈਂਡ ਤੁਸੀਂ ਕੇਂਦਰ ਸਰਕਾਰ ਅੱਗੇ ਵੀ ਰੱਖਿਆ, ਕੋਰਟਾਂ 'ਚ ਵੀ ਅਲੱਗ-ਅਲੱਗ ਮਾਮਲੇ ਤੁਸੀਂ ਰੱਖਿਆ, ਤੁਸੀਂ ਉਹ ਜਿਹੜਾ ਸਟੈਂਡ ਹੈਗਾ ਉਸ ਤੇ ਕਾਇਮ ਰਹੋ ਤੇ 100 ਮੀਟਰ ਤੇ ਰੱਖੋ, ਇਹਨੂੰ 3 ਕਿਲੋਮੀਟਰ ਨਾ ਕਰੋ। ਜੇ 3 ਕਿਲੋਮੀਟਰ ਹੋ ਗਿਆ, ਕਾਂਸਲ, ਨਾਡਾ, ਕਰੋਰਾ, ਨਿਆ ਗਾਂਵ, ਇੱਥੇ ਦੇ ਘੱਟ ਤੋਂ 2, 2.25 ਲੱਖ ਲੋਕ ਰਹਿੰਦੇ ਨੇ, ਇਹਨਾਂ ਦੇ ਘਰ ਤੋੜਨ ਦੀ, ਟੁੱਟਣ ਦੀ ਨੌਬਤ ਆ ਜਾਏਗੀ। ਜਿਹੜਾ ਨਿਊ ਚੰਡੀਗੜ੍ਹ ਅਸੀਂ ਬਣਾਇਆ, ਬੜੇ ਪਲੈਨਿੰਗ ਨਾਲ ਬਣਾਇਆ, ਉਹਦੇ ਉੱਪਰ ਵੀ ਇਹਦੀ ਆਂਚ ਆ ਜਾਏਗੀ। ਕੱਲੇ ਘਰਾਂ ਤੇ ਆਂਚ ਨਹੀਂ ਆਏਗੀ, ਦੁਕਾਨਾਂ ਤੇ ਆਏਗੀ, ਹੋਟਲਾਂ ਤੇ ਆਏਗੀ, ਛੋਟੇ ਛੋਟੇ ਹਸਪੀਟਲ ਬਣੇ ਉਹਨਾਂ ਤੇ ਆਏਗੀ, ਹਰ ਚੀਜ਼ ਦੇ ਉੱਪਰ ਜਿਹੜੀ ਹੈ। ਹੁਣ ਮੈਂ ਸੁਖਨਾ ਦੇ ਉੱਪਰ ਆਣਾ ਜੀ, ਸੁਖਨਾ ਵਾਈਲਡ ਲਾਈਫ ਸੈਂਚੁਰੀ ਦੇ ਉੱਪਰ ਆਣਾ। ਸੁਖਨਾ ਵਾਈਲਡ ਲਾਈਫ ਸੈਂਚੁਰੀ ਕੀ ਹੈ? ਸੁਖਨਾ ਵਾਈਲਡ ਲਾਈਫ ਸੈਂਚੁਰੀ ਜਿਹੜੀ ਹੈ ਮਾਨਵ ਨਿਰਮਿਤ ਵਾਈਲਡ ਲਾਈਫ ਸੈਂਚੁਰੀ ਹੈ, ਕਿਉਂਕਿ ਲੇਕ ਜਿਹੜੀ ਹੈਗੀ ਹੈ, ਇਹ ਚੰਡੀਗੜ੍ਹ ਦੀ ਲੇਕ ਚੰਡੀਗੜ੍ਹ ਰਾਜਧਾਨੀ ਬਣਨ ਤੋਂ ਬਾਅਦ ਬਣਾਈ ਗਈ, ਤੇ ਲੇਕ ਦੇ ਆਸ-ਪਾਸ, ਸੁਖਨਾ ਲੇਕ ਦੇ ਆਸ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੋ ਗਈ, ਪਹਿਲੇ ਤਾਂ ਸੀਗੀ ਨਹੀਂ। ਹੁਣ ਜਦ ਸੁਖਨਾ ਵਾਈਲਡ ਲਾਈਫ ਸੈਂਚੁਰੀ ਹੈ, ਉਸ ਤੋਂ ਪਹਿਲੇ ਤਾਂ ਨਿਆਗਾਂਵ ਪਿੰਡ ਸੀਗਾ, ਉਸ ਤੋਂ ਪਹਿਲੇ ਕਾਂਸਲ ਪਿੰਡ ਸੀਗਾ, ਉਸ ਤੋਂ ਪਹਿਲੇ ਕਰੋਰਾ ਨਾਡਾ ਪਿੰਡ ਸੀਗੇ, ਉਸ ਤੋਂ ਪਹਿਲੇ ਨਿਊ ਚੰਡੀਗੜ੍ਹ ਦੇ ਪਿੰਡ ਸੀਗੇ। ਤੇ ਜਿਹੜੇ ਪਹਿਲੇ ਸੀਗੇ, ਤੁਸੀਂ ਇਸ ਕਰਕੇ ਉਹਨਾਂ ਤੇ ਖਤਰਾ ਤਾਂ ਨਹੀਂ ਪਾ ਸਕਦੇ।
ਹੁਣ ਸਰਕਾਰ ਦੇ ਕੋਲ ਕਾਨੂੰਨ ਹੈਗਾ, ਵਾਈਲਡ ਲਾਈਫ ਸੈਂਚੁਰੀ ਦੀ ਜਿਹੜੀ ਦਾਇਰਾ ਹੈ, ਇਹ 100 ਮੀਟਰ ਵੀ ਰੱਖ ਸਕਦੀ ਹੈ, ਇਹ 200 ਮੀਟਰ ਵੀ ਰੱਖ ਸਕਦੀ ਹੈ, ਇਹ 5 ਕਿਲੋਮੀਟਰ ਵੀ ਰੱਖ ਸਕਦੀ ਹੈ। ਦੇਸ਼ ਦੇ ਅੰਦਰ ਇਹੋ ਜਿਹੇ ਕਈ ਵੱਡੇ ਉਦਾਹਰਣ ਨੇ ਜਿੱਥੇ ਵਾਈਲਡ ਲਾਈਫ ਸੈਂਚੁਰੀ ਦੇ 0 ਮੀਟਰ ਤੇ ਵੀ ਰੱਖੀ ਈਕੋ ਸੈਂਸਿਟਿਵ ਜ਼ੋਨ ਰੱਖਿਆ ਗਿਆ। ਈਕੋ ਸੈਂਸਿਟਿਵ ਜ਼ੋਨ ਜਿਹੜਾ 0 ਮੀਟਰ ਤੇ ਰੱਖਿਆ ਗਿਆ। Punjab ਸਰਕਾਰ ਨੇ 12 ਵਾਈਲਡ ਲਾਈਫ ਸੈਂਚੁਰੀਜ਼ Punjab 'ਚ ਅਨਾਉਂਸ ਕੀਤੀਆਂ ਹੋਈਆਂ। ਉਹਨਾਂ 12 ਵਾਈਲਡ ਲਾਈਫ ਸੈਂਚੁਰੀਜ਼ ਜਿਹੜੀਆਂ ਹੈ, ਸਾਰਿਆਂ ਦੇ ਅੰਦਰ 100 ਮੀਟਰ ਦਾ ਦਾਇਰਾ ਹੈ ਈਕੋ ਸੈਂਸਿਟਿਵ ਜ਼ੋਨ ਦਾ। ਜਿਵੇਂ ਪਟਿਆਲਾ 'ਚ ਹੈਗੀ ਹੈ ਵੀਰ ਦੁਸਾਂਝ, ਫਿਰੋਜ਼ਪੁਰ 'ਚ ਹੈਗੀ ਹੈ ਅਬੋਹਰ ਵਾਈਲਡ ਲਾਈਫ ਸੈਂਚੁਰੀ ਕਹਿੰਦੇ ਆ, ਪਟਿਆਲਾ 'ਚ ਇੱਕ ਹੋਰ ਹੈਗੀ ਹੈ ਬੀਰ ਭਾਸੋਂ, ਬੀਰ ਮੋਤੀ ਬਾਗ, ਬੀਰ ਅਸ਼ਵਨ, ਬੀਰ ਗੁਰਦਿਆਲਪੁਰਾ, ਕਠਲੌਰ ਕੌਸ਼ਲਿਆ, ਤਖਣੀ ਰਹਿਮਪੁਰ, ਵੀਰ ਮਹਿਸ, ਨੰਗਲ, ਹਰੀਕੇ, ਜੰਜਰ। ਮਤਲਬ 13 ਇਹਨਾਂ ਦੀ ਵਾਈਲਡ ਲਾਈਫ ਸੈਂਚੁਰੀ Punjab ਸਰਕਾਰ ਦੀਆਂ, ਜਿਹਦੇ 100 ਮੀਟਰ ਦਾ ਦਾਇਰਾ ਇਹਨਾਂ ਨੇ ਰੱਖਿਆ ਹੈ। ਤੇ ਜੇ ਉੱਥੇ 100 ਮੀਟਰ ਦਾ ਦਾਇਰਾ ਰੱਖਿਆ ਹੈ, ਤੇ ਫਿਰ ਜਿਹੜਾ ਹੈਗਾ ਤੁਸੀਂ ਕਾਂਸਲ, ਨਿਆਗਾਉਂ, ਨਾਡਾ, ਕਰੋਰਾ, ਨਿਊ ਚੰਡੀਗੜ੍ਹ ਦੇ ਨਾਲ ਕਿਉਂ ਵਿਤਕਰਾ ਕਰਦੇ ਹੋ? ਇਹ ਵਿਤਕਰਾ ਉਸ ਵਾਈਲਡ ਲਾਈਫ ਵਾਸਤੇ ਕਰ ਰਹੇ ਹੋ ਜਿਹੜੀ ਮਾਨਵ ਨਿਰਮਿਤ ਹੈ, ਜਿਹੜੀ ਇਹਨਾਂ ਪਿੰਡਾਂ ਦੇ ਬਸਣ ਤੋਂ ਪਹਿਲੇ, ਇਹਨਾਂ ਪਿੰਡਾਂ ਦੇ ਹੋਣ ਤੋਂ ਆਉਣ ਤੋਂ ਬਾਅਦ ਜਿਹੜੀ ਹੈ ਉਹ ਵਾਈਲਡ ਲਾਈਫ ਸੈਂਚੁਰੀ ਬਣੀ ਹੈ। ਦੇਹਰਾਦੂਨ ਇੱਕ ਦੇਹਰਾਦੂਨ ਸਾਡਾ ਸਰਕਾਰੀ ਮਹਿਕਮਾ ਹੈ ਔਰ ਉਸ ਦੇਹਰਾਦੂਨ ਦੇ ਜਿਹੜੇ ਸਰਕਾਰੀ ਮਹਿਕਮੇ ਦੇ ਜਿਹੜੀ ਰਿਪੋਰਟ ਹੈ, ਉਸ ਇੱਕ ਇੰਸਟੀਚਿਊਟ ਹੈ, ਉਹ ਗਵਰਨਮੈਂਟ ਆਫ ਇੰਡੀਆ ਉਹਦੀ ਰਿਪੋਰਟ ਨੂੰ ਮਾਨਤਾ ਦਿੰਦੀ ਹੈ। ਦੇਹਰਾਦੂਨ ਕੁਛ ਇਸ ਤਰ੍ਹਾਂ ਨਾਮ ਹੈ ਉਹਦਾ। ਉਹਦੀ ਰਿਪੋਰਟ ਵੀ ਇਹ ਕਹਿੰਦੀ ਹੈ ਕਿ 100 ਮੀਟਰ ਦਾ ਦਾਇਰਾ ਇਹਦਾ ਹੋਣਾ ਚਾਹੀਦਾ, 100 ਮੀਟਰ ਤੋਂ ਵੱਧ ਦਾਇਰਾ ਨਹੀਂ ਰੱਖਣਾ ਚਾਹੀਦਾ। ਤੁਹਾਨੂੰ ਪਤਾ ਹੈ, ਪਤਾ ਨਹੀਂ ਕਿਸੇ ਨੂੰ ਪਤਾ ਕਿ ਨਹੀਂ ਪਤਾ, ਨਿਆ ਗਾਉਂ ਜਿਹੜਾ ਹੈਗਾ 1753 ਦੀ ਲਾਸਟ ਜਿਹੜੀ ਹੈ, ਲਾਸਟ ਟੂ ਲਾਸਟ ਜਿਹੜੀ ਹੈ, ਮਤਲਬ ਜਿਹੜੀ ਬਹੁਤ ਪਹਿਲੇ ਚਲੇ ਜਾਓ, ਉਹ ਇਹਦੀ ਐਗਜ਼ਿਸਟੈਂਸ ਦੀ ਸਾਡੇ ਕੋਲ ਐਵੀਡੈਂਸ ਆਉਂਦਾ ਹੈ। ਇਸ ਗੁਰੂ ਮਹਾਰਾਜ ਦੀ ਫੌਜਾਂ ਆ ਰਹੀਆਂ ਸੀਗੀਆਂ, ਇੱਥੇ ਉਹਨਾਂ ਨੇ ਆਰਾਮ ਕੀਤਾ, ਇੱਥੇ ਕਈ ਦਿਨ ਰਹੇ, ਇਹਦਾ ਵੀ ਇਤਿਹਾਸ ਉੱਥੇ ਆਉਂਦਾ। ਮਤਲਬ ਇਹ ਨਿਆ ਗਾਉਂ ਜਿਹੜਾ ਹੈਗਾ ਕੋਈ ਅੱਜ ਦਾ ਨਹੀਂ ਹੈ, ਇਹ ਨਾਡਾ ਅੱਜ ਦਾ ਨਹੀਂ ਹੈ, ਕਰੋਰਾ ਅੱਜ ਦਾ ਨਹੀਂ ਹੈ। ਤੇ ਫਿਰ ਤੁਸੀਂ ਇਹਨਾਂ ਦੇ ਉੱਪਰ ਤਲਵਾਰ ਕਿਉਂ ਲਟਕਾ ਰਹੇ ਹੋ? ਇਹਦੇ ਉੱਪਰ ਜਿਹੜਾ ਹੈ Punjab ਸਰਕਾਰ ਨੂੰ ਮੇਰੀ ਬੇਨਤੀ ਹੈ ਕਿ ਵੀ ਉਹ ਜਿਹੜਾ ਹੈਗਾ ਇਸ ਤੇ ਜ਼ਰੂਰ ਵਿਚਾਰ ਕਰੇ। ਚੰਡੀਗੜ੍ਹ ਦੇ ਆਸ-ਪਾਸ ਜਿਹੜੇ ਨਿਆ ਗਾਉਂ, ਨਾਡਾ, ਕਰੋਰਾ 'ਚ ਕੌਣ ਲੋਕਾਂ ਨੇ ਮਕਾਨ ਲਿਆ? ਚੰਡੀਗੜ੍ਹ ਦੀ ਤਰੱਕੀ 'ਚ ਯੋਗਦਾਨ ਪਾਉਣ ਵਾਲੇ ਲੋਕ ਜਿਹੜੇ, ਜਿਹਨੂੰ ਤੁਸੀਂ ਕਹਿੰਦੇ ਹੋ ਲੋਅਰ ਮਿਡਲ ਕਲਾਸ ਜਾਂ ਪੂਅਰ ਕੈਟਾਗਰੀ 'ਚ ਆਉਂਦੇ ਸੀ, ਜਿਹੜੇ ਚੰਡੀਗੜ੍ਹ ਦੇ ਅੰਦਰ ਫਲੈਟ, ਮਕਾਨ, ਪਲਾਟ ਅਫੋਰਡ ਨਹੀਂ ਕਰ ਸਕਦੇ ਸੀ, ਉਹਨਾਂ ਨੇ ਨਿਆ ਗਾਉਂ ਦੇ ਅੰਦਰ ਐਜ਼ ਅਰਲੀ ਐਜ਼ 1980 ਚ, 1980 ਚ ਉਹਨਾਂ ਨੇ ਇੱਥੇ ਮਕਾਨ ਲੈਣੇ ਸ਼ੁਰੂ ਕਰਤੇ। ਜਦ ਪਲਾਟ ਲੈਣੇ ਸ਼ੁਰੂ ਕਰਤੇ, ਸਲੋਲੀ ਸਲੋਲੀ ਕਿਸਾਨਾਂ ਤੋਂ ਹੀ ਲੈਂਦੇ ਸੀਗੇ, ਕਿਉਂਕਿ ਤਦ ਤੱਕ ਕੋਈ ਪਲਾਟਿੰਗ ਦੀ ਕੋਈ ਸਕੀਮ ਸੀਗੀ ਨਹੀਂ। ਉਸ ਤੋਂ ਬਾਅਦ ਫਿਰ ਉਹ ਸਲੋਲੀ ਸਲੋਲੀ ਕਰੋਰਾ, ਕਾਂਸਲ, ਨਾਡਾ, ਇਸ ਪਾਸੇ ਪਿੰਡਾਂ 'ਚ ਵੀ ਆ ਗਏ। ਔਰ ਜਦ ਸਰਕਾਰ ਨੂੰ ਲੱਗਿਆ ਵੀ ਇੱਥੇ ਇੱਕ ਅਰਬਨ ਜੰਗਲ ਬਣਦਾ ਜਾ ਰਿਹਾ ਹੈ, ਇਹਦੀ ਰੈਗੂਲੇਸ਼ਨ ਹੋਣੀ ਚਾਹੀਦੀ ਹੈ, ਤਾਂ 2006 'ਚ ਇੱਥੇ ਨਗਰ ਪੰਚਾਇਤ ਬਣਾਤੀ ਗਈ, ਕਿਉਂਕਿ ਪੰਚਾਇਤ ਤੋਂ ਬਾਅਦ ਮਿਊਨਿਸਪੈਲਿਟੀ ਦੀ ਜਿਹੜੀ ਪਹਿਲੀ ਕੈਟਾਗਰੀ ਨਗਰ ਪੰਚਾਇਤ ਆਉਂਦੀ ਹੈ। ਔਰ 2016 'ਚ ਇਹਨੂੰ ਅਪਗ੍ਰੇਡ ਕਰਕੇ ਮਿਊਨਿਸਪਲ ਕੌਂਸਲ ਬਣਾਤਾ ਗਿਆ। ਇਹਦਾ ਮਾਸਟਰ ਪਲਾਨ ਬਣਿਆ, ਇਹਦਾ ਜ਼ੋਨਲ ਪਲਾਨ ਬਣਿਆ, ਇਹਦੇ ਬਿਲਡਿੰਗ ਬਾਇਲਾਜ਼ ਬਣੇ। ਜਿਹੜੇ ਮੇਰੇ ਪੱਤਰਕਾਰ ਵੀਰ ਜਾਣੂ ਨੇ ਇਸ ਸਿਸਟਮ ਤੋਂ ਵੀ ਜਿਸ ਇਲਾਕੇ ਦਾ ਡਿਵੈਲਪਮੈਂਟ ਹੁੰਦੀ, ਮਾਸਟਰ ਪਲਾਨ ਬਣਦਾ ਅਰਬਨ ਏਰੀਆ ਦਾ। ਮਾਸਟਰ ਪਲਾਨ ਤੋਂ ਬਾਅਦ ਉਹ ਜ਼ੋਨਲ ਪਲਾਨ ਬਣਦਾ ਹੈ ਔਰ ਜ਼ੋਨਲ ਪਲਾਨ ਤੋਂ ਬਾਅਦ ਬਿਲਡਿੰਗ ਬਾਇਲਾਜ਼ ਬਣਦੇ ਨੇ। ਸੋ ਨਿਆ ਗਾਂਵ ਮਿਊਨਿਸਪੈਲਿਟੀ, ਜਿਸ 'ਚ ਕਾਂਸਲ, ਨਾਡਾ, ਕਰੋਰਾ ਵਿੱਚ ਆਉਂਦੇ ਨੇ ਪਿੰਡ, ਇਹ ਨਿਆ ਗਾਂਵ ਮਿਊਨਿਸਪੈਲਿਟੀ ਦੇ ਪਾਰਟ ਨੇ, ਉੱਥੇ ਇਹ ਸਭ ਚੀਜ਼ਾਂ ਬਣੀਆਂ। ਹੁਣ ਜੋ ਸਰਕਾਰ ਨੇ ਪਹਿਲੇ ਆਪਣੇ ਆਪ ਕੰਮ ਕੀਤਾ, ਉਹਨੂੰ ਢਾਣ ਲੱਗ ਪਈ ਸਰਕਾਰ। ਕਿਉਂ ਢਾਣ ਲੱਗ ਪਈ? ਕਿ ਕੋਈ ਇੱਕ ਅਫਸਰ ਦੇ ਮਨ 'ਚ ਸਣਕ ਆਈ, ਚੱਕ ਕੇ ਇੱਕ ਉਹਨੇ ਗਲਤ ਰਿਪੋਰਟ ਬਣਾਤੀ ਔਰ ਇਹ ਬਿਲਕੁਲ ਬਿਲਕੁਲ ਗਲਤ ਹੈ। ਮੇਰੀ Punjab ਸਰਕਾਰ ਨੂੰ ਬੇਨਤੀ ਹੈ ਔਰ ਹੱਥ ਜੋੜ ਕੇ ਬੇਨਤੀ ਹੈ ਵੀ ਕਿਰਪਾ ਕਰਕੇ ਉਹਨਾਂ ਗਰੀਬ ਲੋਕਾਂ ਦਾ ਧਿਆਨ ਕਰੋ ਜਿਨ੍ਹਾਂ ਨੇ ਦੋ ਦੋ ਮਰਲੇ, ਤਿੰਨ ਤਿੰਨ ਮਰਲੇ ਦੇ ਪਲਾਟ 'ਚ ਆਪਣੇ ਮਕਾਨ ਬਣਾਏ ਹੈ। ਉਹਨਾਂ ਲੋਕਾਂ ਦਾ ਧਿਆਨ ਕਰੋ ਜਿਨ੍ਹਾਂ ਨੇ ਆਪਣੇ ਉਮਰ ਭਰ ਦੀ ਕਮਾਈ ਜਿਹੜੀ ਹੈ, ਉਮਰ ਭਰ ਦੀ ਪਾਈ ਪਾਈ ਜੋੜ ਕੇ, ਸਾਈਕਲਾਂ ਤੇ ਚੱਲ ਕੇ ਜਿਹੜੀ ਹੈ ਉੱਥੇ ਉਹਨਾਂ ਨੇ ਜ਼ਮੀਨਾਂ ਲਈਆਂ। ਉੱਤਰਾਖੰਡ ਦੇ ਲੋਕ ਸਭ ਤੋਂ ਜ਼ਿਆਦਾ ਨੇ। ਉੱਤਰਾਖੰਡ ਦੇ ਲੋਕ ਸਰਕਾਰੀ ਨੌਕਰੀ ਵੀ ਕਰਦੇ ਸੀਗੇ ਔਰ ਕੇਟਰਿੰਗ ਦਾ ਕੰਮ ਵੀ ਕਰਦੇ ਸੀ। ਅੱਜ ਚੰਡੀਗੜ੍ਹ 'ਚ ਉੱਤਰਾਖੰਡ ਦੇ ਲੋਕਾਂ ਦਾ ਕੇਟਰਿੰਗ 'ਚ ਬਹੁਤ ਵੱਡਾ ਦਬਦਬਾ ਹੋ ਗਿਆ, ਪਰ ਅੱਜ ਤੋਂ 20, 25, 30 ਸਾਲ, 40 ਸਾਲ ਪਿੱਛੇ ਚੱਲ ਜਾਈਏ ਤਾਂ ਵਿਚਾਰੇ ਸਾਈਕਲਾਂ ਤੇ ਕੰਮ ਕਰਦੇ ਸੀ। ਉਹਨਾਂ ਲੋਕਾਂ ਨੇ ਵੀ ਪਾਈ ਪਾਈ ਜੋੜ ਕੇ ਉੱਥੇ ਜਿਹੜਾ ਖੜਾ ਕੀਤਾ। ਉੱਤਰਾਖੰਡ ਦੇ ਲੋਕ ਨੇ, ਹਿਮਾਚਲ ਦੇ ਲੋਕ ਨੇ, ਸਾਡੇ ਯੂਪੀ ਬਿਹਾਰ ਤੋਂ ਨੇ, Punjab ਦੇ ਤਾਂ ਆਪਣੇ ਵਸਨੀਕ ਹੈ ਹੀ ਹੈ। ਹੁਣ ਇਹਨਾਂ ਸਾਰਿਆਂ ਦੀ ਜਿਹੜੀ ਉਮਰ ਭਰ ਦੀ ਕਮਾਈ, ਉਹ ਮਿੱਟੀ ਹੋ ਜਾਏਗੀ। ਇਹਨਾਂ ਜਿਹੜੇ ਘਰ ਦੇ ਆਸ਼ੀਆਨੇ ਟੁੱਟ ਜਾਣਗੇ, ਜਿਨ੍ਹਾਂ ਦੇ ਬੱਚਿਆਂ ਦੇ ਰਿਸ਼ਤੇ ਹੋ ਰਹੇ, ਰਿਸ਼ਤੇ ਰੁਕ ਜਾਣਗੇ, ਜਿਨ੍ਹਾਂ ਨੇ ਬਹੂ ਲੈ ਕੇ ਆਣੀ ਹੈ, ਬਹੂ ਆਏਗੀ ਨਹੀਂ, ਜਿਨ੍ਹਾਂ ਨੇ ਆਪਣਾ ਜਿਹੜੀ ਕੁੜੀ ਕਿਤੇ ਹੋਰ ਵਿਆਹਣੀ ਹੈ, ਉਹਨਾਂ ਦੇ ਰਿਸ਼ਤਿਆਂ ਤੇ ਵੀ ਆਂਚ ਆ ਜਾਏਗੀ। ਵੈਸੇ ਵੀ ਜਦ ਘਰ ਨਾ ਰਹਿੰਦਾ ਹੋਏ, ਬੰਦੇ ਦੇ ਉੱਪਰ ਬਹੁਤ ਜ਼ਿਆਦਾ ਪ੍ਰੈਸ਼ਰ ਔਰ ਸਟ੍ਰੈਸ ਆ ਜਾਂਦਾ ਹੈ। ਸੋ ਮੇਰੀ Punjab ਸਰਕਾਰ ਨੂੰ ਬੇਨਤੀ ਹੈ ਕਿ ਚੋਣਾਂ ਦੇ ਰਿਜ਼ਲਟ ਆਉਣ ਤੋਂ ਬਾਅਦ ਆਪ ਜੀ ਦੀ ਜਿਹੜੀ ਕੈਬਨਿਟ ਮੀਟਿੰਗ ਹੈ, ਉਸ ਕੈਬਨਿਟ ਮੀਟਿੰਗ 'ਚ ਜਿਹੜਾ ਵਾਈਲਡ ਲਾਈਫ ਡਿਪਾਰਟਮੈਂਟ ਨੇ ਤੁਹਾਨੂੰ, ਫੋਰੈਸਟ ਡਿਪਾਰਟਮੈਂਟ ਨੇ ਇੱਕ ਪ੍ਰਪੋਜ਼ਲ ਭੇਜਿਆ ਹੈ ਕਿ ਈਕੋ ਸੈਂਸਿਟਿਵ ਜ਼ੋਨ, ਸੁਖਨਾ ਦਾ ਈਕੋ ਸੈਂਸਿਟਿਵ ਜ਼ੋਨ, ਉਹਦੀ 100 ਮੀਟਰ ਦਾਇਰਾ ਵਧਾ ਕੇ 3 ਕਿਲੋਮੀਟਰ ਕੀਤਾ ਜਾਏ। ਤੇ ਮੇਰੀ ਆਪ ਜੀ ਨੂੰ ਬੇਨਤੀ ਹੈ ਕਿ ਨਾਡਾ ਕਰੋੜਾਂ ਦੇ ਲੋਕਾਂ ਦੀ ਜਿਹੜੀ ਹੈ ਮੁਸੀਬਤਾਂ ਨੂੰ ਧਿਆਨ ਰੱਖਦੇ ਹੋਏ, ਉਹਨਾਂ ਦੇ ਪਾਈ ਪਾਈ ਜੋੜ ਕੇ ਬਣਾਏ ਗਏ ਘਰਾਂ ਨੂੰ ਧਿਆਨ ਰੱਖਦੇ ਹੋਏ ਔਰ ਉਹ ਸੁਖਨਾ ਵਾਈਲਡ ਲਾਈਫ ਦੀ ਹੋਣ ਤੋਂ ਪਹਿਲੇ ਉਹ ਪਿੰਡ ਸੀਗੇ, ਧਿਆਨ ਰੱਖਦੇ ਹੋਏ ਇਹਨੂੰ ਰਿਜੈਕਟ ਕੀਤਾ ਜਾਏ ਤੇ 100 ਮੀਟਰ ਵਾਲੀ ਜਿਹੜੀ 10 ਸਾਲ ਤੋਂ Punjab ਸਰਕਾਰ ਦਾ ਸਟੈਂਡ ਸੀਗਾ, ਉਸੇ ਸਟੈਂਡ ਤੇ ਕਾਇਮ ਰਿਹਾ ਜਾਵੇ। ਮੇਰਾ ਇੰਨਾ ਕਹਿਣਾ ਸੀ, ਕੋਈ ਪ੍ਰਸ਼ਨ ਮੈਂ ਜਵਾਬ ਦੇ ਸਕਦਾ।
ਇਸ ਤਰ੍ਹਾਂ ਕਿ ਸੁਪਰੀਮ ਕੋਰਟ ਦੇ ਅੰਦਰ ਵੱਖ-ਵੱਖ ਚੀਜ਼ਾਂ ਦੇ ਉੱਪਰ ਵੱਖ-ਵੱਖ ਸਮੇਂ ਤੇ ਕੇਸ ਚੱਲ ਰਿਹਾ ਹੈ, ਪਰ ਸੁਪਰੀਮ ਕੋਰਟ ਨੇ ਇਹ ਕਿਹਾ ਸੀਗਾ ਵੀ ਜਿਹੜੀਆਂ ਸੂਬਿਆਂ ਨੇ ਆਪਣੀ ਪ੍ਰਪੋਜ਼ਲ ਕੇਂਦਰ ਸਰਕਾਰ ਨੂੰ ਭੇਜੀ ਹੋਈ ਹੈ, ਕੇਂਦਰ ਸਰਕਾਰ ਉਹਨੂੰ ਪ੍ਰਵਾਨ ਕਰੇ। ਪਹਿਲੇ ਇੱਕ ਵਾਰ ਸੁਪਰੀਮ ਕੋਰਟ ਨੇ ਕਹਿਤਾ ਸੀਗਾ ਜੀ ਇਹ 10 ਕਿਲੋਮੀਟਰ ਹੀ ਹੋਣਾ ਚਾਹੀਦਾ। ਫਿਰ ਕਰਦੇ ਕਰਦੇ ਸੁਪਰੀਮ ਕੋਰਟ ਨੂੰ ਕਈ ਸਟੇਟਾਂ ਨੇ ਅਪੀਲ ਪਾਈ, ਉਸ ਤੋਂ ਫਿਰ ਜ਼ੀਰੋ ਵਾਲੀ ਵੀ ਉੱਥੇ ਹੀ ਆਈ ਨਾ ਵੀ ਜ਼ੀਰੋ ਤੇ ਉੱਪਰ ਇੱਥੇ ਮਹਾਰਾਸ਼ਟਰ ਮੁੰਬਈ ਕੋਲ ਹੈਗੀ ਹੈ ਵਾਈਲਡ ਲਾਈਫ ਸੈਂਚੁਰੀ, ਜਿੱਥੇ ਵਾਈਲਡ ਲਾਈਫ ਸੈਂਚੁਰੀ ਇੱਥੇ ਖਤਮ ਹੋਈ, ਨਾਲ ਹੀ ਸ਼ਹਿਰ ਹੈ, ਠੀਕ ਹੈ, ਉਹ ਸ਼ਹਿਰ ਤੋੜ ਨਹੀਂ ਸਕਦੇ ਸੀ, ਉਹਨਾਂ ਨੇ ਫਿਰ ਅਲਾਉ ਕੀਤੀ। ਉਸੇ ਤਹਿਤ ਪੰਜਾਬ ਨੂੰ ਵੀ ਅਲਾਊਡ ਹੈ ਪੰਜਾਬ, ਪਰ ਪ੍ਰੋਬਲਮ ਇਹ ਹੈ ਕਿ ਵੀ ਉਹ ਆਪਣਾ ਗੱਲ ਜਿਹੜੀ ਹੈਗੀ ਹੈ ਕੇਂਦਰ ਸਰਕਾਰ ਕੋਲ ਇਹਨਾਂ ਨੇ ਰੱਖਣੀ ਹੈ, ਉਹ ਰੱਖਣ 'ਚ ਇੱਕ ਨੋਟੀਫਿਕੇਸ਼ਨ ਚੀਜ਼ ਹੈ। ਹੁਣ ਉਹ ਜਿਹੜਾ ਹੈਗਾ ਨਾ, ਸਾਡੇ ਇੱਕ ਅਫਸਰ ਸਾਹਿਬ ਨੇ ਪਤਾ ਨਹੀਂ ਕਦੀ ਨੀਂਦ 'ਚੋਂ ਜਾਗਦੇ ਨੇ, ਇੱਕ ਸਿਆਪਾ ਪਾ ਜਾਂਦੇ ਨੇ। ਪਹਿਲੇ ਵੀ ਕਈ ਮਹਿਕਮਿਆਂ 'ਚ ਲੋਕਾਂ ਗੱਲ ਸਿਆਪਾ ਪਾ ਕੇ ਧਰਨੇ ਪ੍ਰਦਰਸ਼ਨ ਹੁੰਦੇ ਰਹੇ, ਇੱਥੇ ਵੀ ਇੱਕ ਜਿਹੜਾ ਪਾ ਗਏ। ਪਹਿਲੇ ਤਾਂ ਚਲੋ ਉਹਦੇ ਤਨਖਾਹਾਂ ਤੇ ਪੈਂਦਾ ਸੀਗਾ, ਟਰਾਂਸਫਰ ਤੇ ਪੈਂਦਾ ਸੀ, ਇੱਥੇ ਤਾਂ ਲੋਕਾਂ ਦੇ ਮਕਾਨਾਂ ਤੇ ਗਿਰ ਗਿਆ ਉਹ ਆ ਕੇ ਅਫਸਰ, ਠੀਕ ਹੈ ਨਾ, ਅਫਸਰ ਦਾ ਨਾਂ ਨਹੀਂ ਲੈਣਾ ਮੈਂ, ਉਹ ਇੱਥੇ ਗਿਰ ਗਿਆ। ਹੁਣ ਇੱਥੇ ਚਲਾ ਵੀ ਗਿਆ ਇਸ ਮਹਿਕਮੇ ਤੋਂ, ਉਹਦੀ ਪ੍ਰਪੋਜ਼ਲ ਚਲੀ ਜਾਂਦੀ ਹੈ।
ਨਹੀਂ, ਡਰਦੇ ਕਿਉਂ ਅਫਸਰ ਦਾ ਨਾਮ ਲੈਣ ਤੋਂ ਯਾਰ?
ਹੈਂ, ਡਰਨ ਦੀ ਗੱਲ ਨਹੀਂ, ਕਾਹਨੂੰ ਨਾਮ ਲੈਣਾ, ਕਾਹਨੂੰ ਮਸ਼ਹੂਰ ਕਰਨਾ, ਇਹੋ ਜਿਹੇ ਮਾੜੇ ਅਫਸਰ ਮਾੜੇ ਬੰਦੇ ਨਾਂ ਨਹੀਂ ਲੈਣਾ ਚਾਹੀਦਾ, ਤੁਹਾਨੂੰ ਪਤਾ ਹੈ ਸਾਰਿਆਂ ਨੂੰ।
ਮਾੜਾ।
ਨਹੀਂ, ਠੀਕ ਹੈ ਜੀ।
ਜੋਸ਼ੀ ਜੀ, ਜਿਹੜਾ ਕ੍ਰਿਸ਼ਨ ਕੁਮਾਰ ਨੇ ਫੈਸਲਾ ਕੀਤਾ ਹੈ, ਉਹਨਾਂ ਨੇ ਲੋਕਾਂ ਨੂੰ ਸੁਣਿਆ ਸੀ ਜਾਂ ਨਹੀਂ ਸੁਣਿਆ ਸੀ, ਜਾਂ ਕਿਸ ਬੇਸ ਤੇ ਕੀਤਾ ਕ੍ਰਿਸ਼ਨ ਕੁਮਾਰ ਨੇ ਫੈਸਲਾ?
ਦੇਖੋ, ਦੇਹਰਾਦੂਨ ਦਾ ਇੱਕ ਇੰਸਟੀਚਿਊਟ ਹੈ ਔਰ ਉਸ ਇੰਸਟੀਚਿਊਟ ਦੀ ਜਿਹੜੀ ਰਿਪੋਰਟ ਹੈ, ਉਹ ਰਿਪੋਰਟ ਜਿਹੜੀ ਹੈ ਜਿਹਨੂੰ ਭਾਰਤ ਸਰਕਾਰ ਮਾਨਤਾ ਦਿੰਦੀ ਹੈ ਔਰ ਜਿਸ ਰਿਪੋਰਟ ਨੂੰ ਜਿਹੜਾ ਹੈਗਾ ਕੀ ਕਹਿੰਦੇ ਜਿਹਨੂੰ ਸੁਪਰੀਮ ਕੋਰਟ ਮਾਨਤਾ ਦਿੰਦਾ ਹੈ, ਉਹ ਕਹਿੰਦੇ Wild Life Institute of India Dehradun.
ਨਹੀਂ, ਮੇਰਾ
Wild Life Institute of Dehradun ਦੀ ਜਿਹੜੀ ਰਿਪੋਰਟ ਹੈ, ਉਹਦੇ ਆਧਾਰ ਤੇ 100 ਮੀਟਰ ਹੀ ਦਾਇਰਾ ਹੋਣਾ ਚਾਹੀਦਾ। ਵੈਸੇ ਵੀ ਇਹ ਵਾਈਲਡ ਲਾਈਫ ਸੈਂਚੁਰੀ ਕਈ ਤਰ੍ਹਾਂ ਦੀ ਹੁੰਦੀਆਂ ਨੇ, ਕੈਟੇਗਰੀ A, B, C, D, E। ਇਹ ਕੈਟੇਗਰੀ D ਹੈ। ਕੈਟੇਗਰੀ D ਹੁੰਦੀ ਜਿਹੜੀ ਮਾਨਵ ਨਿਰਮਿਤ ਹੈ ਜਾਂ ਸ਼ਹਿਰ ਬਸਣ ਕਰਕੇ ਬਣ ਜਾਂਦੀ ਹੈ, ਇਹ ਉਹ ਵਾਲੀ ਹੈ। ਤੇ ਇਸ 'ਚ ਦਾਇਰਾ ਵੱਡਾ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਹੈ।
ਨਹੀਂ, ਮੇਰਾ ਕੁਐਸਚਨ ਇਹ ਹੈ ਕਿ ਕ੍ਰਿਸ਼ਨ ਕੁਮਾਰ ਨੇ ਇਹ ਫੈਸਲਾ ਲੈਣ ਤੋਂ ਪਹਿਲੇ ਲੋਕਾਂ ਨੂੰ ਸੁਣਿਆ ਜਾਂ ਨਹੀਂ ਸੁਣਿਆ, ਜਾਂ ਏਸੀ ਦਫ਼ਤਰ 'ਚ ਬੈਠ ਕੇ ਫੈਸਲਾ ਕਰਤਾ?
ਮੈਨੂੰ ਲੱਗਦਾ ਹੈ ਕਿ ਵੀ ਇਸ 'ਚ ਕਿਤੇ ਵੀ ਲੋਕਾਂ ਦੀ ਸੁਣਵਾਈ ਨਹੀਂ ਹੋਈ, ਡਾਇਰੈਕਟ ਇਹ ਫੈਸਲਾ ਹੋ ਕੇ ਪੰਜਾਬ ਸਰਕਾਰ ਕੋਲ ਪ੍ਰਪੋਜ਼ ਚਲਾ ਗਿਆ। ਫੈਸਲਾ ਤਾਂ ਨਹੀਂ ਕਹਿਣਾ ਚਾਹੀਦਾ, ਪ੍ਰਪੋਜ਼ਲ ਕਹਿਣੀ ਚਾਹੀਦੀ ਹੈ। ਪ੍ਰਪੋਜ਼ਲ ਚਲੀ ਗਈ ਹੈ, ਕੈਬਨਿਟ ਦੇ ਅਪਰੂਵਲ ਵਾਸਤੇ ਗਈ ਹੈ, ਠੀਕ ਹੈ। ਤੇ ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਇਹਨੂੰ ਪ੍ਰਵਾਨ ਨਾ ਕਰੇ, ਕਿਉਂਕਿ ਇਹ ਸਾਰੇ ਨਿਆ ਗਾਉਂ ਦੇ ਲੋਕ ਬੈਠੇ ਨੇ, ਇਹਨਾਂ ਦੀ ਵੀ ਚਿੰਤਾ ਕਰੇ।
ਜੋਸ਼ੀ ਸਾਹਿਬ, ਜੋਸ਼ੀ ਸਾਹਿਬ,
ਟੋਟਲ ਹਾਊਸ ਹੋਲਡ ਹੈ ਕਿੰਨਾ ਜੀ ਉੱਥੇ? ਟੋਟਲ ਹਾਊਸ ਹੋਲਡ ਹੈ ਕਿੰਨਾ ਉੱਥੇ ਟੋਟਲ ਇਹ ਸਾਰੇ ਪਿੰਡਾਂ 'ਚ?
ਲਗਭਗ 1.5 ਲੱਖ ਦੇ ਕਰੀਬ ਬਣਦੇ ਨੇ।
1.5 ਲੱਖ ਹਾਊਸ ਹੋਲਡ।
ਜੋਸ਼ੀ ਸਾਹਿਬ, ਇਹ ਇੱਕ ਨਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ 4 ਸਾਲ ਪਹਿਲਾਂ ਇੱਕ ਫੈਸਲਾ ਆਇਆ ਸੀਗਾ। ਉਦੋਂ ਵੀ ਜਦੋਂ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਸੀਗੇ, ਉਹਨਾਂ ਨੇ ਕਿਹਾ ਵੀ ਜਿਹੜੇ ਸੁਖਨਾ ਲੇਕ ਦੇ ਨਾਲ ਜਿੰਨੇ ਤੁਸੀਂ ਕਾਂਸਲ ਵਾਲੀ ਗੱਲ ਕੀਤੀ ਆ, ਉੱਥੇ ਕੁਝ ਜਿਹੜੇ ਮਕਾਨ ਆ ਉਹ ਢਾਏ ਜਾਣੇ ਸੀਗੇ। ਉਦੋਂ ਫਿਰ ਐਮਐਲਏ ਪਿੰਕੀ ਸੀਗੇ ਤੇ ਐਮਐਲਏ ਸਾਡੇ ਕੰਵਰ ਸੰਧੂ ਜੀ ਸੀਗੇ, ਉਹਨਾਂ ਦੀ ਇੱਕ ਅਗਵਾਈ 'ਚ ਕਮੇਟੀ ਬਣੀ ਸੀਗੀ। ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਉਹ ਕੀਤਾ ਸੀਗਾ। ਇਹ ਫੈਸਲਾ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਆਇਆ ਹੋਇਆ।
ਭਾਈ ਸਾਹਿਬ, ਉਹ ਨਾ ਮੈਂ ਤੁਹਾਨੂੰ ਕਹਿ ਰਿਹਾ, ਇਸ 'ਚ ਨਾ ਬਹੁਤ ਸਾਰੇ ਕੇਸ ਚੱਲੇ ਨੇ। ਮੇਰੇ ਕੋਲ ਨਾ ਇਹ ਲਿਸਟ ਪਈ ਹੈ ਕੇਸਾਂ ਦੀ, ਕਿੱਥੇ ਗਈ? ਇਹ ਦੇਖੋ, ਡੇਟ ਵਾਈਜ਼ ਇਹ ਪਈ ਹੈ। ਪਰ ਉਸ 'ਚ ਜਦ ਫਾਈਨਲ ਇਹ ਮਾਮਲਾ ਮੂਵ ਹੋਣਾ ਸ਼ੁਰੂ ਹੋਇਆ, ਜਦ ਸੁਪਰੀਮ ਕੋਰਟ ਨੇ ਕਹਿਤਾ ਕਿ ਜਿਹੜੀ ਹੈ ਗਵਰਨਮੈਂਟ ਆਫ ਇੰਡੀਆ ਜਿਹੜੀ ਜਿਹੜੀ ਸਟੇਟ ਦੀ ਪ੍ਰਪੋਜ਼ਲ ਆਈ ਹੈ, ਉਹਨੂੰ ਓਕੇ ਕਰੇ। ਉਸ 'ਚ ਇਹਨਾਂ ਨੇ 100 ਮੀਟਰ ਦੀ ਪ੍ਰਪੋਜ਼ਲ ਇਹਨਾਂ ਦੀ ਗਈ ਸੀ, ਉਹਦਾ ਫਾਲੋ ਅਪ ਕਰਨਾ ਸੀ। ਇਹ ਪਤਾ ਨਹੀਂ ਇਹਨਾਂ ਨੇ 3 ਕਿਲੋਮੀਟਰ ਵਾਲਾ ਕਿੱਥੋਂ ਪਾ ਲਿਆ। ਸੋ ਮੇਰੀ ਇਹਨੂੰ ਬੇਨਤੀ ਹੈ ਕਿ ਆਪਣੇ 10 ਸਾਲ ਵਾਲੇ ਪੁਰਾਣੇ ਸਟੈਂਡ, ਜਿਹੜੇ ਤੁਹਾਡੇ ਤੋਂ ਪਹਿਲੇ ਕੈਪਟਨ ਅਮਰਿੰਦਰ ਸਾਹਿਬ ਨੇ, ਬਾਦਲ ਸਾਹਿਬ ਨੇ ਜਾਂ ਹੋਰ ਲੋਕਾਂ ਨੇ ਜਿਹੜਾ ਸਟੈਂਡ ਲਿਆ ਸੀ, ਈਵਨ ਇਸ ਸਰਕਾਰ ਨੇ ਵੀ, ਇਹ ਜਿਹੜੀ ਸਰਕਾਰ ਹੁਣ ਚੱਲਦੀ ਆਮ ਆਦਮੀ ਪਾਰਟੀ, ਇਹ ਵੀ ਕਹਿੰਦੀ ਰਹੀ ਕਿ 100 ਮੀਟਰ ਹੀ ਹੋਣਾ ਚਾਹੀਦਾ ਹੈ, ਤੇ ਉਹਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਜਿਹੜੇ ਹੈ ਜਾਂ ਬਾਕੀ ਸਾਰੇ ਵਜ਼ੀਰ ਉਹਨੂੰ ਪ੍ਰਵਾਨ ਕਰਨ ਕਿ 100 ਮੀਟਰ ਹੀ ਰਹਿਣੀ ਚਾਹੀਦੀ ਹੈ ਔਰ ਜਿਹੜਾ 3 ਕਿਲੋਮੀਟਰ ਵਾਲਾ ਹੈ ਪ੍ਰਪੋਜ਼ਲ, ਉਹਨੂੰ ਰਿਜੈਕਟ ਕਰਨ। ਬਹੁਤ ਬਹੁਤ ਧੰਨਵਾਦ, thank you.
ਜੇ ਇਹ ਦਾਇਰਾ ਵਧਾਇਆ ਜਾਂਦਾ, ਫਿਰ ਅੱਗੇ ਐਜੀਟੇਸ਼ਨ ਕੀ ਹੋਏਗੀ, ਅੱਗੇ ਤੁਹਾਡਾ ਸਟੈਪ ਕੀ ਹੋਏਗਾ?
ਹਾਂਜੀ, ਅਗਰ ਇਹ ਹੁਣ ਪਰਸੋਂ ਕੈਬਨਿਟ ਮੀਟਿੰਗ ਜਾਂ 3-4 ਦਿਨ ਬਾਅਦ ਜੋ ਵੀ ਕੈਬਨਿਟ ਮੀਟਿੰਗ ਹੁੰਦੀ ਹੈ, ਜੇ ਉਸ ਤੇ ਕਰਦੇ ਆ, ਫਿਰ ਤਾਂ ਲੋਕਾਂ ਦੇ ਘਰ ਬਚਾਉਣ ਵਾਸਤੇ ਲੜਾਈ ਤਾਂ ਲੜਾਂਗੇ।
ਤੁਸੀਂ ਸੀਐਮਓ ਡਿਪਾਰਟਮੈਂਟ ਨੂੰ ਦਿੱਤੀ ਆਪਣੇ ਵੱਲੋਂ ਰਿਟਨ ਰਿਪਰੈਜ਼ੈਂਟੇਸ਼ਨ?
ਆਲਰੇਡੀ ਰਿਪਰੈਜ਼ੈਂਟ ਚਲੇ ਗਈਆਂ ਨਿਆ ਗਾਉਂ ਦੇ ਲੋਕਾਂ ਨੂੰ।
ਰਿਸਪੌਂਸ ਆਇਆ ਉਹਨਾਂ?
ਇਹ ਚਲੇ ਗਈ ਰਿਪਰੈਜ਼ੈਂਟੇਸ਼ਨ। ਹੁਣ ਪਤਾ ਥੋੜ੍ਹਾ ਜਿਹਾ ਅਫਸਰਾਂ ਦੇ ਕਿੱਥੇ ਹੈ, ਸਾਨੂੰ ਕਿੱਥੋਂ ਪਤਾ ਲੱਗੂਗਾ? ਲੋਕ ਤਾਂ ਮੈਨੂੰ ਲੱਗਦਾ ਕਿ ਲੋਕਲ ਐਮਐਲਏ ਨੂੰ ਵੀ ਮਿਲੇ ਨੇ, ਲੋਕਲ ਐਮਪੀ ਨੂੰ ਵੀ ਮਿਲੇ ਨੇ, ਹੋਰ ਮੰਤਰੀਆਂ ਨੂੰ ਵੀ ਮਿਲੇ ਨੇ ਲੋਕ ਜਾ ਕੇ। ਠੀਕ ਹੈ, ਇਹ ਹੈਗੀ ਕੋਈ ਇੱਕ ਐਪਲੀਕੇਸ਼ਨ ਹੈ, ਇਹ ਦਿੱਤੀ ਹੋਈ ਇਹਨਾਂ ਨੇ ਸਾਰਿਆਂ ਨੂੰ, ਦਿੱਤੀ ਹੋਈ ਐਪਲੀਕੇਸ਼ਨ ਸਾਰਿਆਂ ਨੂੰ, ਤਾਂ ਐਪਲੀਕੇਸ਼ਨ ਤਾਂ ਗਈ ਹੋਈ ਹੈ।
ਜੋਸ਼ੀ ਜੀ, ਇਹ ਤਾਂ ਚੰਡੀਗੜ੍ਹ ਦੇ ਵਿੱਚ ਹਰਿਆਣਾ ਵਿਧਾਨ ਸਭਾ ਦੀ ਇਮਾਰਤ ਲਈ ਜ਼ਮੀਨ ਦੇਣੀ, ਉਹਨਾਂ ਤੇ ਵੀ
ਨਹੀਂ ਦੇਣੀ ਚਾਹੀਦੀ।
ਨਹੀਂ ਚਾਹੀਦੀ।
ਭਾਈ ਸਾਹਿਬ ਨਹੀਂ ਹੈ। ਇਸ ਤਰ੍ਹਾਂ ਕਿ ਵੀ ਗਵਰਨਰ ਸਾਹਿਬ ਦਾ ਕੋਰਟ ਦਾ ਉਹ ਇੱਕ ਅਖਬਾਰ ਦੀ ਖਬਰ ਤੋਂ ਬਾਅਦ ਸ਼ੁਰੂ ਹੋ ਜਾਂਦਾ ਹੈ, ਜਿਸ 'ਚ ਉਹਨਾਂ ਨੇ ਕਿਹਾ ਹੈ ਕਿ ਜਿਹੜੀ ਹਰਿਆਣਾ ਸਰਕਾਰ ਨੇ ਜ਼ਮੀਨ ਦਿੱਤੀ ਹੈ, ਉਹ ਜ਼ਮੀਨ ਜਿਹੜੀ ਹੈਗੀ ਹੈ ਉਹ ਮਤਲਬ ਨਾ ਤਾਂ ਵਸਣਯੋਗ ਹੈ, ਨਾ ਵਾਹੀਯੋਗ ਹੈ। ਉੱਥੇ ਤਾਂ ਚੋਅ ਨਾਲਾ ਲੱਗਦਾ ਹੈ, 25-30% ਤਾਂ ਉਸੇ ਕਵਰ ਹੋ ਜਾਂਦੀ ਹੈ, ਫਿਰ ਉਹ ਜ਼ਮੀਨ ਥੱਲੇ ਹੈ, ਬਾਰਿਸ਼ ਦਾ ਪਾਣੀ ਇਕੱਠਾ ਹੋ ਜਾਂਦਾ ਹੈ। ਦੇਖੋ, ਵੈਸੇ ਤਾਂ ਅਸੀਂ ਤੇ ਅਗੇਂਸਟ ਹਾਂ, ਪਰ ਕੋਈ ਦਿਮਾਗ ਕੋਈ ਲਾਵੇ ਵੀ ਜਿਹੜੀ ਜ਼ਮੀਨ 1000 ਕਰੋੜ ਦੀ ਹੈ, ਉਹਦੇ ਪਿੱਛੇ ਜਿਹੜੀ 10 ਕਰੋੜ ਦੀ ਜ਼ਮੀਨ ਥੋੜ੍ਹੀ ਲੋਗੇ, ਉਹਦੇ ਪਿੱਛੇ 1000 ਕਰੋੜ ਦੀ ਜ਼ਮੀਨ ਲੋਗੇ ਨਾ, ਲੈਣੀ ਵੀ ਹੋਏਗੀ ਤਾਂ। ਪਰ ਐਨੀਵੇਜ਼ ਅਸੀਂ ਐਜ਼ ਏ Punjab ਬੀਜੇਪੀ ਇਹਨੂੰ ਸਟਰੋਂਗਲੀ ਅਪੋਜ਼ ਕਰਦੇ ਹਾਂ ਔਰ ਸਾਡੀ ਕੋਸ਼ਿਸ਼ ਹੈ ਅਸੀਂ ਇੰਸ਼ੋਰ ਕਰਾਂਗੇ ਕਿ ਇਹ ਨਾ ਹੋਵੇ।
ਛੋਟਾ ਜਿਹਾ ਸਵਾਲ ਮੇਰਾ ਹੈ। Punjab ਦੀਆਂ ਸਾਰੀਆਂ ਪਾਰਟੀਆਂ ਕਹਿੰਦੀਆਂ ਕਿ ਸਾਡਾ ਕਲੇਮ ਜਿਹੜਾ ਆ ਚੰਡੀਗੜ੍ਹ ਦੇ ਉੱਤੇ, ਉਹ ਕਮਜ਼ੋਰ ਹੋ ਗਿਆ। ਜਰਾ ਸਪੈਲ ਆਊਟ ਤਾਂ ਕਰੋ ਕਿ ਕਮਜ਼ੋਰ ਕਿਵੇਂ ਹੋਇਆ?
ਇਸ ਤਰ੍ਹਾਂ ਕਿ ਵੀ ਜਦ ਕੋਈ ਤੈਅ ਮਾਪਦੰਡ ਜਿਹੜੇ ਹੈ ਸਾਡੇ, ਜਿਹੜੇ ਜਦ ਚੰਡੀਗੜ੍ਹ ਹੋਂਦ 'ਚ ਆਇਆ, ਜਦ ਉਸ ਤੋਂ ਬਾਅਦ Punjab ਔਰ ਹਰਿਆਣਾ ਹੋਂਦ 'ਚ ਆਇਆ, ਚੰਡੀਗੜ੍ਹ ਹੋਂਦ 'ਚ ਆਇਆ, ਉਸ ਤੋਂ ਬਾਅਦ ਜਿਹੜੇ Punjab ਰੀਆਰਗੇਨਾਈਜੇਸ਼ਨ ਐਕਟ ਦੇ ਜਿਹੜੇ ਉਹ ਹੈ ਪ੍ਰੋਵੀਜ਼ਨਸ, ਉਸ ਤੋਂ ਹੈ ਸਾਡੇ ਆਫੀਸਰਸ ਦੀ ਰੇਸ਼ੋ ਦੇ ਉੱਪਰ ਵੀ ਇਸ਼ੂ ਹੈ, ਠੀਕ ਹੈ, ਤੇ ਇਹ ਸਾਰੇ ਇਸ਼ੂਜ਼ ਨੇ।
ਜਦੋਂ ਤੱਕ ਹਜੇ Punjab ਨੂੰ ਚੰਡੀਗੜ੍ਹ।
ਮਿਲਿਆ ਹੀ ਨਹੀਂ ਤੇ ਫਿਰ ਕਮਜ਼ੋਰ ਕਿਵੇਂ ਹੋ?
ਭਾਈ ਸਾਹਿਬ, ਸਾਨੂੰ ਮਿਲਣਾ ਚਾਹੀਦਾ ਹੈ। ਇਹ ਤਾਂ ਹੈ ਨਾ ਟੈਂਪਰੇਰੀ ਰਾਜਧਾਨੀ ਹੈ, ਟੈਂਪਰੇਰੀ ਰਾਜਧਾਨੀ ਹੈ ਨਾ, ਟੈਂਪਰੇਰੀ ਹੈ ਨਾ ਰਾਜਧਾਨੀ।
ਦੋਨਾਂ ਦੀ ਟੈਂਪਰੇਰੀ।
ਹਾਂ, ਟੈਂਪਰੇਰੀ ਨਾ, ਤੇ ਸਾਨੂੰ ਮਿਲਣਾ ਚਾਹੀਦਾ ਹੈ। ਪੰਜਾਬ ਸਾਡਾ ਹੱਕ ਹੈ ਉਸ ਦੇ ਉੱਪਰ।
ਪਰ ਜੇ ਤੁਸੀਂ ਉਸ ਐਗਰੀਮੈਂਟ ਨੂੰ ਫਰੋਲੋ, ਉਹਦੇ ਵਿੱਚ ਇਹ ਹੈ ਕਿ ਹਿੰਦੀ ਬੋਲਦੇ ਇਲਾਕੇ ਪਹਿਲਾਂ ਹਰਿਆਣਾ ਨੂੰ ਦਿਓਗੇ ਤਾਂ ਚੰਡੀਗੜ੍ਹ ਨੂੰ ਦਿਓਗੇ। ਉਹ ਦੇ ਨਹੀਂ ਰਹੇ।
ਨਹੀਂ, ਉਹ ਹਿੰਦੀ ਚਲੋ ਨਾ ਦੇਣ, ਪਰ ਸਾਡਾ ਹੱਕ ਹੈ, ਅਸੀਂ ਤਾਂ ਹੱਕ ਲਵਾਂਗੇ ਨਾ ਆਪਣਾ ਚੰਡੀਗੜ੍ਹ ਦਾ, ਕਿ ਨਹੀਂ ਲਵਾਂ? ਛੱਡ ਦਈਏ? ਤੁਸੀਂ ਤਾਂ ਭਾਰਤ ਦਾ ਸਭ ਤੁਸੀਂ ਦੱਸੋ।
ਨਹੀਂ, ਹੱਕ ਤੁਹਾਨੂੰ ਨਾ ਤਾਂ ਮਿਲਿਆ, ਨਾ ਤੁਹਾਡਾ ਹੱਕ ਕਿਸੇ ਨੇ ਮਾਰਨਾ Punjab.
ਈਕੋ ਸੈਂਸਿਟਿਵ ਜ਼ੋਨ ਤੇ ਕਰੋ ਨਾ ਮਹਾਰਾਜ, ਕਿੱਥੇ ਚਲੇ ਗਏ ਅੱਜ?
ਉਹ ਤਾਂ ਇੱਕ ਬਿਲਡਿੰਗ ਬਣਾ ਰਹੇ ਨੇ, ਉਹ ਬਿਲਡਿੰਗ।
ਭਾਈ ਸਾਹਿਬ, ਬਿਲਡਿੰਗ ਇਸ ਤਰ੍ਹਾਂ ਹੈ ਕਿ ਜਦ ਚੰਡੀਗੜ੍ਹ ਬਣਿਆ, ਪੰਜਾਬ ਅਸੈਂਬਲੀ ਬਣੀ, ਪੰਜਾਬ ਸੈਕਟਰੀਏਟ ਬਣਿਆ, ਦੋਨੋਂ ਹਰਿਆਣਾ ਪੰਜਾਬ ਦਾ ਹਿੱਸਾ ਡਿਸਾਈਡਡ ਹੈ। ਇਸ ਤੋਂ ਬਾਹਰ ਕੁਝ ਨਹੀਂ ਹੋ ਸਕਦਾ, ਠੀਕ ਹੈ? ਜੇ ਇਸ ਤੋਂ ਬਾਹਰ ਉਹ ਜਾ ਰਹੇ ਨੇ, ਪੰਜਾਬ ਦੇ ਚੰਡੀਗੜ੍ਹ ਦੇ ਅੰਦਰ ਹਰਿਆਣਾ ਦੀ ਸੈਪਰੇਟ ਅਸੈਂਬਲੀ ਬਣਨ ਦਾ ਮਤਲਬ ਹੈ ਕਿ ਹਰਿਆਣਾ ਦਾ ਰਾਈਟ ਇਹਦੇ ਉੱਪਰ ਹੋਰ ਸਟਰੋਂਗ ਹੁੰਦਾ ਹੈ। Thank you ਜੀ।